ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਦੇਸ਼ ਭਰ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ, ਸਰਗਰਮੀਆਂ ਹੋ ਰਹੀਆਂ ਨੇ, ਉਸੇ ਤਰ੍ਹਾਂ ਹੀ ਜੇ ਗੱਲ ਕਰ ਲਈਏ ਤਾਂ ਵੱਖ-ਵੱਖ ਪਾਰਟੀਆਂ, ਜਿਹੜੀਆਂ ਵੀ ਪਾਰਟੀਆਂ ਨੇ, ਉਹ ਚੋਣ ਪ੍ਰਚਾਰ ਦੇ ਵਿੱਚ ਜੁਟੀਆਂ ਹੋਈਆਂ ਨੇ। ਇੱਥੇ ਗੱਲ ਕਰ ਲਈਏ ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਦੀ। ਜੀ ਹਾਂ, ਹੁਣ ਉਹਨਾਂ ਦੇ ਨਾਮ ਦੀ ਚਰਚਾ ਜਿਹੜੀ ਛਿੜ ਗਈ ਆ, ਜਿੱਥੇ ਕਿ ਕਿਹਾ ਜਾ ਰਿਹਾ ਕਿ ਆਜ਼ਾਦ ਦੇ ਤੌਰ ਤੇ ਉਹ ਬਠਿੰਡਾ ਤੋਂ ਚੋਣ ਲੜ ਸਕਦੇ ਨੇ। ਇਹ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਆ Balkaur Singh ਦੇ ਨਾਲ ਜੁੜੀ ਹੋਈ, ਜਿੱਥੇ ਕਿਹਾ ਜਾ ਰਿਹਾ ਕਿ Balkaur Singh ਦੇ ਨਾਮ ਦੀ ਹੁਣ ਚਰਚਾ ਹੋਣ ਲੱਗ ਪਈ ਆ ਕਿ ਉਹ ਬਠਿੰਡਾ ਸੀਟ ਤੋਂ ਚੋਣ ਲੜ ਸਕਦੇ ਨੇ, ਪਰ ਉਹ ਵੀ ਆਜ਼ਾਦ ਦੇ ਤੌਰ ਤੇ। ਚੋਣਾਂ ਦਾ ਬਿਗੁਲ ਵੱਜਦਾ ਤੇ ਪਾਰਟੀਆਂ ਤਿਆਰੀਆਂ ਸ਼ੁਰੂ ਕਰ ਦਿੰਦੀਆਂ ਨੇ ਤੇ ਹੁਣ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਕੀਤੇ ਜਾ ਰਹੇ ਨੇ ਅਤੇ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਜਿੱਤ ਹਾਸਲ ਕਰ ਸਕੀਏ। ਪਰ ਕਈ ਪਾਰਟੀਆਂ ਨੇ ਤਾਂ ਦਾਅਵੇ ਦੇ ਨਾਲ ਕਹਿ ਦਿੱਤਾ ਕਿ ਅਸੀਂ ਸਾਰੀਆਂ ਸੀਟਾਂ ਤੋਂ ਜਿੱਤ ਹਾਸਲ ਕਰਾਂਗੇ। ਹੁਣ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ Balkaur Singh ਦੀ ਗੱਲ ਕਰ ਲਈਏ ਤਾਂ ਉਹਨਾਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਉਹਨਾਂ ਦਾ ਨਾਮ ਹੁਣ ਚਰਚਾ ਦੇ ਵਿੱਚ ਚੱਲ ਰਿਹਾ। ਤਾਂ ਲਗਾਤਾਰ ਕਈ ਉਮੀਦਵਾਰਾਂ ਦੇ ਨਾਮ ਚਰਚਾ ਦੇ ਵਿੱਚ ਆਉਂਦੇ ਨੇ, ਕਿਹਾ ਜਾਂਦਾ ਕਿ ਆਹ ਪਾਰਟੀ ਤੋਂ ਆਹ ਵਾਲਾ ਉਮੀਦਵਾਰ ਚੋਣ ਲੜ ਸਕਦਾ, ਕਿਉਂਕਿ ਇੱਥੇ ਜਿਹੜਾ ਮੁਕਾਬਲਾ ਫਸਮਾ ਹੋ ਚੁੱਕਿਆ, ਚੋਣ ਮੈਦਾਨ ਜਿਹੜਾ ਪੂਰਾ ਭਖਿਆ ਹੋਇਆ। ਲੋਕ ਸਭਾ ਚੋਣਾਂ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਜਿੱਥੇ ਸਰਗਰਮੀਆਂ ਚੱਲ ਰਹੀਆਂ ਨੇ, ਉੱਥੇ ਹੀ ਪੰਜਾਬ 'ਚ ਵੀ ਰਾਜਨੀਤਿਕ ਪਾਰਟੀਆਂ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਪ੍ਰਚਾਰ ਦੇ ਵਿੱਚ ਜੁਟ ਗਈਆਂ ਨੇ। ਇਸੇ ਵਿਚਾਲੇ ਬਠਿੰਡਾ ਲੋਕ ਸਭਾ ਸੀਟ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਆ, ਜਿੱਥੇ ਬਠਿੰਡਾ ਤੋਂ ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਸਿੱਧੂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਸਕਦੇ ਨੇ। ਗੱਲ ਕਰ ਲਈਏ Balkaur Singh ਦੇ ਚੋਣ ਮੈਦਾਨ ਦੇ ਵਿੱਚ ਆਉਣ ਤੋਂ ਬਾਅਦ ਸਾਰੇ ਸਮੀਕਰਨ ਬਦਲ ਜਾਣ ਦੀ ਉਮੀਦ ਵੀ ਆ। ਤਾਂ ਦੱਸ ਦਈਏ ਕਿ ਲਗਾਤਾਰ ਜਿਵੇਂ ਸਿੱਧੂ ਮੂਸੇਵਾਲਾ ਨੂੰ ਲੋਕ ਸਪੋਰਟ ਕਰਦੇ ਸਨ, ਉਸੇ ਤਰ੍ਹਾਂ ਹੀ ਹੁਣ ਉਹਨਾਂ ਦੇ ਪਿਤਾ ਨੂੰ ਜਿਹੜੀ ਸਪੋਰਟ ਅੱਜ ਹੁਣ ਤੋਂ ਹੀ ਮਿਲਣੀ ਸ਼ੁਰੂ ਹੋ ਗਈ ਆ। ਤਾਂ ਮੌਜੂਦਾ ਸਮੇਂ ਦੀ ਗੱਲ ਕਰੀਏ, ਦੱਸ ਦਈਏ ਕਿ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੂੰ ਮੈਦਾਨ ਦੇ ਵਿੱਚ ਉਤਾਰਿਆ। ਦੂਜੇ ਪਾਸੇ Congress ਨੇ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਟਿਕਟ ਦਿੱਤੀ ਅਤੇ ਸੱਤਾ ਧਿਰ ਆਪ ਪਾਰਟੀ ਨੇ ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ ਨੂੰ ਆਪਣਾ ਉਮੀਦਵਾਰ ਬਣਾਇਆ। ਜੇਕਰ Balkaur Singh Bathinda ਤੋਂ ਆਜ਼ਾਦ ਚੋਣ ਲੜਦੇ ਹਨ ਤਾਂ ਪੰਜਾਬ ਵਿੱਚ ਬਠਿੰਡਾ ਹੌਟ ਸੀਟ ਬਣ ਸਕਦੀ ਹੈ ਅਤੇ ਮੁਕਾਬਲਾ ਟੱਕਰ ਦਾ ਵੇਖਣ ਨੂੰ ਮਿਲੇਗਾ। ਜਾਣੀ ਕਿ ਇੱਥੇ ਕੁੰਡੀਆਂ ਦੇ ਸਿੰਗ ਫਸੇ ਹੋਏ ਨੇ, ਮੁਕਾਬਲਾ ਪੂਰਾ ਜਿਹੜਾ ਆ ਫਸਮਾ ਆ। ਪਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇੱਕ ਵੱਡਾ ਨਾਮ ਸਾਹਮਣੇ ਆ ਰਿਹਾ ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਦਾ, ਜਿਨ੍ਹਾਂ ਨੂੰ ਲੋਕ ਕਾਫੀ ਜ਼ਿਆਦਾ ਪਸੰਦ ਕਰਦੇ ਨੇ ਅਤੇ ਇਹ ਵੀ ਕਿਹਾ ਜਾ ਰਿਹਾ ਕਿ ਜੇਕਰ ਉਹ ਉੱਥੋਂ ਆਜ਼ਾਦ ਦੇ ਤੌਰ ਤੇ ਚੋਣ ਲੜਦੇ ਨੇ ਤਾਂ ਬਠਿੰਡਾ ਜਿਹੜੀ ਸੀਟ ਆ ਉਹ ਹੌਟ ਸੀਟ ਬਣ ਸਕਦੀ ਆ। ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਨਿਕਲ ਕੇ ਆ ਸਕਦੀਆਂ ਨੇ, ਕਿਉਂਕਿ ਜੇ ਗੱਲ ਕਰ ਲਈਏ Balkaur Singh ਦੀ ਤਾਂ ਉਹਨਾਂ ਨੇ ਖੁਦ ਬ ਖੁਦ ਇਸ ਤੋਂ ਪਹਿਲਾਂ ਜੇ ਗੱਲ ਕਰ ਲਈਏ ਕਈ ਵੀਡੀਓ ਦੇ ਵਿੱਚ ਜਦੋਂ ਲਾਈਵ ਹੁੰਦੇ ਨੇ ਤਾਂ ਉੱਥੇ ਇੱਕ ਵਾਰੀ ਕਹਿੰਦੇ ਨਜ਼ਰ ਆਏ ਸੀ ਕਿ ਮੈਂ ਆਪਣੇ ਪੁੱਤ ਦੇ ਇਨਸਾਫ ਦੇ ਲਈ ਚੋਣਾਂ ਦੇ ਵਿੱਚ ਵੀ ਆਵਾਂਗਾ, ਯਾਨੀ ਕਿ ਚੋਣ ਮੈਦਾਨ ਦੇ ਵਿੱਚ ਵੀ ਉਤਰਾਂਗਾ, ਆਪਣੇ ਪੁੱਤ ਦੇ ਲਈ ਮੈਂ ਲੜਾਂਗਾ, ਮੈਂ ਖੁਦ ਇਨਸਾਫ ਲਵਾਂਗਾ। ਤੇ ਹੁਣ ਤੱਕ ਸਾਨੂੰ ਇਨਸਾਫ ਤਾਂ ਨਹੀਂ ਮਿਲਿਆ। ਤਾਂ ਅੱਜ Balkaur Singh ਦੇ ਨਾਮ ਦੀ ਚਰਚਾ ਜਿਹੜੀ ਬਠਿੰਡਾ ਸੀਟ ਨੂੰ ਲੈ ਕੇ ਛਿੜ ਗਈ ਆ, ਜਿੱਥੇ ਕਿ ਲਗਾਤਾਰ ਹੁਣ ਇਹ ਚਰਚਾ ਹੋ ਰਹੀ ਆ ਕਿ Balkaur Singh Bathinda seat ਤੋਂ ਚੋਣ ਲੜ ਸਕਦੇ ਨੇ, ਉਹ ਵੀ ਆਜ਼ਾਦ ਦੇ ਤੌਰ ਤੇ, ਨਾ ਹੀ ਕਿ ਕਿਸੇ ਪਾਰਟੀ ਦੇ ਨਾਲ। ਪਰ ਇਸ ਤੋਂ ਪਹਿਲਾਂ ਇਹ ਵੀ ਕਿਹਾ ਜਾ ਰਿਹਾ ਸੀ ਕਿ Congress ਦੇ ਵੱਲੋਂ ਲਗਾਤਾਰ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਨ ਦੀ ਗੱਲ ਕਹੀ ਜਾ ਰਹੀ ਹੈ ਕਿ Congress ਦੇ ਨਾਲ ਉਹ ਚੋਣ ਲੜ ਸਕਦੇ ਨੇ। ਤਾਂ ਇੱਥੇ ਹੁਣ Balkaur Singh ਦੇ ਨਾਮ ਦੀ ਚਰਚਾ ਸੁਣ ਕੇ ਵਿਰੋਧੀ ਪਾਰਟੀਆਂ ਦਾ ਕੀ ਹਾਲ ਹੈ ਤਾਂ ਆਉਣ ਵਾਲਾ ਸਮਾਂ ਦੱਸੂਗਾ ਤੇ ਕੌਣ ਜਿੱਤ ਹਾਸਲ ਕਰਦਾ, ਜਾਂ ਫਿਰ ਇਹ ਕਹਿ ਲਈਏ ਕਿ ਬਠਿੰਡਾ ਸੀਟ ਜਿਹੜੀ ਆ ਹੌਟ ਸੀਟ ਬਣ ਸਕਦੀ ਆ। ਤਾਂ ਲਗਾਤਾਰ ਇਹ ਖਬਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਕਿ Balkaur Singh ਦੇ ਨਾਮ ਦੀ ਚਰਚਾ ਛਿੜ ਜਾਂਦੀ ਆ, ਬਠਿੰਡਾ ਨੂੰ ਹੌਟ ਸੀਟ ਬਣਾ ਸਕਦੇ ਨੇ ਸਿੱਧੂ ਮੂਸੇਵਾਲੇ ਦੇ ਪਿਤਾ Balkaur Singh, ਇਹ ਕਿਹਾ ਜਾ ਰਿਹਾ, ਕਿਉਂਕਿ ਉਹਨਾਂ ਦੇ ਨਾਮ ਦੀ ਚਰਚਾ ਹੁਣ ਬਠਿੰਡਾ ਤੋਂ ਹੋ ਰਹੀ ਆ। ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਵੱਖ-ਵੱਖ ਜਗ੍ਹਾ ਤੋਂ ਚੋਣ ਲੜ ਰਹੇ ਨੇ ਅਤੇ ਚੋਣ ਮੈਦਾਨ ਦੇ ਵਿੱਚ ਉਹਨਾਂ ਨੂੰ ਉਤਾਰਿਆ ਜਾਂਦਾ। ਖਾਸ ਕਰਕੇ ਉਹ ਚਿਹਰੇ ਚੁਣੇ ਗਏ ਨੇ ਪਾਰਟੀਆਂ ਦੇ ਵੱਲੋਂ ਜਿਹੜੇ ਲੋਕਪ੍ਰਿਯਤਾ ਨੇ, ਜਾਣੀ ਕਿ ਜਿਨ੍ਹਾਂ ਨੂੰ ਲੋਕ ਪਿਆਰ ਕਰਦੇ ਨੇ, ਜਿਨ੍ਹਾਂ ਨੇ ਲੋਕਾਂ ਦੇ ਕੰਮ ਕੀਤੇ ਨੇ। ਵੱਡੀ ਗੱਲ ਤਾਂ ਇਹ ਹੈ ਕਿ ਲੋਕਾਂ ਨੂੰ ਉਹ ਉਮੀਦਵਾਰ ਪਸੰਦ ਆ, ਉਹ ਮੰਤਰੀ ਪਸੰਦ ਆ, ਉਹ ਲੀਡਰ ਪਸੰਦ ਆ ਜਿਹੜਾ ਉਹਨਾਂ ਦੇ ਫਸੇ ਹੋਏ ਕੰਮ, ਰੁਕੇ ਹੋਏ ਕੰਮਾਂ ਨੂੰ ਅੱਗੇ ਲੈ ਕੇ ਜਾਵੇ। ਤੇ ਸਭ ਤੋਂ ਵੱਡੀ ਗੱਲ ਕੀ ਆ, ਜੇ Balkaur Singh ਦੇ ਨਾਮ ਦੀ ਚਰਚਾ ਹੋ ਰਹੀ ਆ ਵੀ ਬਠਿੰਡਾ ਸੀਟ ਤੋਂ ਚੋਣ ਲੜ ਸਕਦੇ ਨੇ, ਤਾਂ ਇਹ ਵੀ ਕਿਹਾ ਜਾ ਰਿਹਾ ਕਿ ਜੇਕਰ ਉਹ ਚੋਣ ਲੜਦੇ ਨੇ ਤਾਂ ਬਠਿੰਡਾ ਨੂੰ ਹੌਟ ਸੀਟ ਬਣਾਇਆ ਜਾ ਸਕਦਾ ਆ। ਤੇ ਇੱਕ ਗੱਲ ਹੋਰ ਸਾਹਮਣੇ ਹੈ ਕਿ ਉਹ ਜਿਹੜੇ ਆਜ਼ਾਦ ਦੇ ਤੌਰ ਤੇ ਚੋਣ ਲੜਨਗੇ, ਨਾ ਹੀ ਕਿ ਕਿਸੇ ਪਾਰਟੀ ਦੇ ਨਾਲ। ਪਾਰਟੀ ਉਮੀਦਵਾਰ ਦਾਅਵੇਦਾਰੀਆਂ ਠੋਕ ਰਹੇ ਨੇ ਲਗਾਤਾਰ। ਪਾਰਟੀ ਦੇ ਵੱਖ-ਵੱਖ ਉਮੀਦਵਾਰਾਂ ਦੇ ਵੱਲੋਂ, ਮੰਤਰੀਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜੇ ਸਾਡੀ ਪਾਰਟੀ ਹੈ ਉਹ 13 ਦੀਆਂ 13 ਸੀਟਾਂ ਤੇ ਜਿੱਤ ਹਾਸਲ ਕਰੇਗੀ। ਇੱਥੇ ਦਾਅਵੇਦਾਰੀਆਂ ਠੋਕੀਆਂ ਜਾ ਰਹੀਆਂ ਨੇ। ਆਉਣ ਵਾਲਾ ਸਮਾਂ ਤੈਅ ਕਰੂਗਾ ਕਿਹਦੇ ਸਿਰ ਤੇ ਜਿੱਤ ਦਾ ਤਾਜ ਸਜਦਾ।